ਦੋਸਤੋ, ਇੱਕ ਬਹੁਤ ਹੀ ਖਾਸ ਮੁੱਦੇ ਤੇ ਗੱਲ ਕਰਦੇ ਹਾਂ, ਹਾਈਜੀਨ ਦੇ ਉੱਤੇ। ਹੁਣ ਅਕਸਰ ਆ ਨਾਲ ਨਾਲ ਆਪਾਂ ਵੀਡੀਓ ਵੀ ਪਲੇ ਕਰਾਂਗੇ। ਤੁਸੀਂ ਵੇਖੋ ਕਿ ਖਾਸ ਕਰਕੇ ਇੰਡੀਆ ਦੇ ਵਿੱਚ ਵੀ ਜਦੋਂ ਫੂਡ ਆ, ਉਹ ਕਿੰਨਾ ਮਤਲਬ ਕਿ ਅਨਹਾਈਜੀਨਿਕ ਤੇ ਨਕਲੀ ਖਾਣਾ ਤੇ ਜ਼ਹਿਰ ਪਰੋਸਿਆ ਜਾ ਰਿਹਾ। ਬਾਹਰਲੇ ਦੇਸ਼ਾਂ 'ਚ ਵੀ ਲਗਭਗ ਕਾਫੀ ਚੀਜ਼ਾਂ ਜਿਹੜੀਆਂ ਵਾ, ਇੱਥੇ ਜਿਵੇਂ ਅਮਰੀਕਾ 'ਚ FDA ਹੈਗੀ ਆ, ਕੰਟਰੋਲ ਕਰਦੇ ਆ, ਪਰ ਮੈਨੂੰ ਇੱਥੇ ਵੀ ਆਪਾਂ ਨੂੰ ਪਤਾ ਕਿ ਇੱਥੇ ਵੀ ਬਹੁਤ ਕੁਝ ਚੱਲਦਾ, ਪਰ ਏਡੇ ਵੱਡੇ ਪੱਧਰ ਤੇ ਨਹੀਂ ਜਿੱਡਾ ਵੱਡਾ ਪੱਧਰ ਆ ਇੰਡੀਆ ਜਾਂ ਸਬ ਕੰਟੀਨੈਂਟ ਜਾਂ ਥਰਡ ਵਰਲਡ ਕੰਟਰੀ ਦੇ ਵਿੱਚ ਚੱਲਦਾ। ਆਪਾਂ ਇੰਡੀਆ ਦੀ ਗੱਲ ਕਰਾਂਗੇ, ਨਾਲ ਪੰਜਾਬ ਦੀ ਵੀ ਗੱਲ ਕਰਾਂਗੇ। ਕਿ ਵੇਖੋ ਹੁਣ ਵੀ ਬੰਦੇ ਨਕਲੀ ਪਨੀਰ ਚੱਲਦਾ, ਨਕਲੀ ਮਠਿਆਈ ਚੱਲਦੀ ਆ, ਸਾਰਾ ਕੁਝ ਨਕਲੀ, ਨਕਲੀ ਦੁੱਧ ਆ, ਇੱਥੋਂ ਤੱਕ ਕਿ ਜਿਹੜੀ ਮਤਲਬ ਕੋਈ ਮਾੜੀ ਮੋਟੀ ਪਿਓਰ ਚੀਜ਼ ਹੁੰਦੀ ਸ਼ਰਾਬ, ਉਹ 'ਚ ਵੀ ਮਿਲਾਵਟ ਆ। ਸਾਰੀਆਂ ਚੀਜ਼ਾਂ, I think ਤੁਸੀਂ ਇੰਡੀਆ ਜਾ ਕੇ ਕੋਈ ਵੀ ਚੀਜ਼ ਬਾਹਰੋਂ ਖਾਂਦੇ ਜੇ ਤੇ ਮੇਰੇ ਖਿਆਲ ਦੇ ਵਿੱਚ 5% ਚਾਂਸ ਆ ਕੋਈ ਚੀਜ਼ ਜਿਹੜੀ ਆ ਉਹ ਅਸਲੀ ਹੋਊਗੀ, ਜਾਂ 10% ਲਾ ਲਓ, ਇਹ ਤੋਂ ਜ਼ਿਆਦਾ ਚਾਂਸਸ ਹੈ ਨਹੀਂ ਗੇ। ਤੇ ਚਲੋ ਚੀਜ਼ਾਂ ਤੇ ਨਕਲੀ ਹੋ ਗਈਆਂ ਕਿਉਂਕਿ ਰਿਸੋਰਸਸ ਘੱਟ ਨੇ, ਆਬਾਦੀ ਜ਼ਿਆਦੀ ਆ ਤੇ ਇੰਨੀ ਆਬਾਦੀ ਨੂੰ ਫੀਡ ਕਰਨ ਦੇ ਲਈ ਇੰਨਾ ਪਨੀਰ, ਇੰਨਾ ਦੁੱਧ, ਇੰਨਾ ਦਹੀਂ, ਇਹ ਚੀਜ਼ਾਂ, ਇੰਨੀਆਂ ਦਾਲਾਂ, ਇੰਨੇ ਮਸਾਲੇ, ਇਹ ਪੂਰੇ ਨਹੀਂ ਹੋ ਸਕਦੇ। ਤੁਸੀਂ ਖੇਤੀਬਾੜੀ ਦਾ ਰਕਬਾ ਲਾ ਲਓ, ਇੰਡੀਆ ਦੀ ਆਬਾਦੀ ਲਾ ਲਓ ਤੇ ਓਵਰਆਲ ਵਰਲਡ ਦੇ ਵਿੱਚ ਵੀ ਇਹੋ ਚੀਜ਼ ਨੂੰ ਜੇ ਕੈਲਕੂਲੇਟ ਕਰ ਲਈਏ। ਪਰ ਘੱਟੋ ਘੱਟ ਚਲੋ ਜਿਹੜਾ ਹਾਈਜੀਨ ਦੀ ਗੱਲ ਕਰਦੇ ਆ ਵੀ ਕੋਈ ਉੱਥੇ ਚੂਹੇ ਮਰੇ ਪਏ ਆ, ਕੋਈ ਉੱਲੀ ਲੱਗੀ ਆ, ਕੋਈ ਉੱਥੇ ਐਲਰਜੀ ਦਾ ਹੈ ਨਹੀਂ ਪਿਆ ਚੀਜ਼ ਦੇ ਵਿੱਚ ਆਹ ਪਈ ਆ, ਕਿਤੇ ਕਾਕਰੋਚ ਤੁਰੇ ਫਿਰਦੇ ਆ, ਇਹ ਚੀਜ਼ਾਂ ਦੇ ਜਿਹੜੇ ਰੈਸਟੋਰੈਂਟ ਵਾਲੇ ਬੰਦੇ ਆ ਜਾਂ ਕੋਈ ਵੀ ਬੰਦਾ ਬਿਜ਼ਨਸ ਕਰ ਰਿਹਾ, ਉਹ ਤੇ ਕਰ ਸਕਦਾ ਨਾ। ਮੈਂ ਖੁਦ 12-13 ਸਾਲ ਰੈਸਟੋਰੈਂਟ ਦਾ ਬਿਜ਼ਨਸ ਕੀਤਾ ਆ ਤੇ ਮੈਂ ਆਪਣੇ ਬੰਦਿਆਂ ਨੂੰ ਇਹੋ ਹੀ ਕਹਿੰਦਾ ਹੁੰਦਾ ਸੀਗਾ, ਜਿਹੜੇ ਮੇਰੇ ਕਿਚਨ 'ਚ ਹੁੰਦੇ ਸੀ ਮੇਰੇ ਨਾਲ, ਉਹ ਕੋਈ ਬੰਦਾ ਮਿਲੇ ਵੀ ਤੇ ਗਵਾਹੀ ਵੀ ਦੇ ਸਕਦਾ ਕਿ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਖਾਣਾ ਬਾਹਰ ਕਸਟਮਰ ਨੂੰ ਉਹੀ ਦਿਓ ਜਿਹੜਾ ਤੁਸੀਂ ਆਪ ਖਾਣਾ ਆ। ਇਹ ਨਾ ਸੋਚੋ ਵੀ ਉਹਨੂੰ ਜੋ ਮਰਜ਼ੀ ਦੇ ਦੋਗੇ, ਤੁਸੀਂ ਆਪ ਦਾ ਵੱਖਰਾ ਬਣਾ ਕੇ ਖਾਓਗੇ, ਕਿਉਂਕਿ ਜਿਹੜਾ ਕਸਟਮਰ ਬਾਹਰ ਬੈਠਾ ਵਾ ਨਾ, ਜਿਵੇਂ ਰੈਸਟੋਰੈਂਟ 'ਚ ਕੋਈ ਆਉਂਦਾ ਆ, ਉਹਨੂੰ ਕੋਈ ਨਹੀਂ ਪਤਾ ਅੰਦਰ ਕੀ ਚੱਲਣ ਡਿਆ। ਉਹਦੇ ਲਈ ਤੁਸੀਂ ਇੱਕ ਹਿਸਾਬ ਦੇ, ਉਹ ਤੁਹਾਡੇ ਹੀ ਆਸਰੇ ਬੈਠਾ ਵਾ। ਉਹ ਰੱਬ ਤੋਂ ਬਾਅਦ ਅਗਲੀ ਚੀਜ਼ ਉਹਦੇ ਲਈ ਤੁਸੀਂ ਜੇ, ਕਿਉਂਕਿ ਉਹਨੂੰ ਪਤਾ ਹੀ ਕੋਈ ਨਹੀਂ, ਪੂਰੇ ਦਾ ਪੂਰਾ ਯਕੀਨ ਹੀ ਉਹਦਾ ਤੁਹਾਡੇ ਦੇ ਉੱਤੇ ਆ, ਕਿਉਂਕਿ ਅੰਦਰ ਤੇ ਆ ਕੇ ਵੇਖ ਨਹੀਂ ਸਕਦਾ ਵੀ ਤੁਸੀਂ ਕਿੱਦਾਂ ਕੁਕਿੰਗ ਕਰ ਰਹੇ ਜੇ, ਕਿੱਦਾਂ ਮਠਿਆਈ ਬਣਾ ਰਹੇ ਜੇ, ਕਿੱਦਾਂ ਗੋਲ ਗੱਪੇ ਘਰੇ ਬਣਾਉਂਦੇ ਜੇ, ਕਿੱਦਾਂ ਤੁਸੀਂ ਦੂਜੀਆਂ ਚੀਜ਼ਾਂ ਪ੍ਰਪੇਅਰ ਕਰਦੇ ਜੇ ਘਰੇ, ਕਿੱਦਾਂ ਤੁਸੀਂ ਚਿਕਨ ਦੀ ਮੈਰੀਨੇਸ਼ਨ ਕਰਦੇ ਜੇ। ਸੋ ਉਹਨੂੰ ਕੁਝ ਨਹੀਂ ਪਤਾ, ਉਹ ਸਿਰਫ ਤੁਹਾਡੇ ਆਸਰੇ, ਸਿਰਫ ਤੁਹਾਡੇ ਤੇ ਯਕੀਨ ਹੈ ਕਿ ਜਿਹੜਾ ਅੰਦਰ ਬੰਦਾ ਖਾਣਾ ਬਣਾ ਰਿਹਾ ਵਾ, ਉਹ ਬੜਾ ਵਧੀਆ ਚੰਗਾ ਇਨਸਾਨ ਹੋਊਗਾ ਤੇ ਉਹ ਘੱਟੋ ਘੱਟ ਪ੍ਰਪੇਅਰ ਕਰਕੇ ਦਊ। ਪਰ ਉਹਦੇ ਵਿੱਚ ਵੀ ਐਡੀ ਸਾਡੀ ਜ਼ਮੀਰ ਗਿਰ ਚੁੱਕੀ ਆ ਕਈ ਬੰਦਿਆਂ ਦੀ ਕਿ ਉਹਦੇ ਵਿੱਚ ਵੀ ਅਸੀਂ ਸਫਾਈ ਵੀ ਨਹੀਂ ਰੱਖ ਸਕਦੇ। ਬਾਕੀ ਤੇ ਤੁਸੀਂ ਗੱਲਾਂ ਹੀ ਛੱਡ ਦਿਓ, ਤੇ ਅਸੀਂ ਸਫਾਈ ਤੱਕ ਨਹੀਂ ਰੱਖ ਸਕਦੇ। ਨਕਲੀ ਜਿਹੜਾ ਖਾਣਾ ਬਣਦਾ, ਉਹਦੀ ਤੇ ਗੱਲ ਹੀ ਛੱਡ ਦਿਓ। ਸਫਾਈ ਤੇ ਘੱਟੋ ਘੱਟ ਬੰਦਾ ਰੱਖ ਸਕਦਾ ਨਾ ਯਾਰ। ਹੁਣ ਇੱਥੇ ਬਾਹਰ ਰੈਸਟੋਰੈਂਟਾਂ ਦੇ ਵਿੱਚ ਉਹ ਸਾਡੇ ਬੰਦੇ ਕਈ ਇੱਥੇ ਵੀ ਨਹੀਂ ਰੱਖਦੇ, ਇੱਥੇ ਵੀ ਘਪਲਾ ਮਾਰਦੇ। ਚੀਨੀ ਰੈਸਟੋਰੈਂਟ ਵੀ ਹੋਏ ਜਾਂ ਕੋਈ ਜ਼ਿਆਦਾ ਕਈ ਵਾਰੀ ਕਾਲਾ ਮਾਲਾ ਕਰ ਜਾਂਦੇ, ਪਰ ਇੱਥੇ ਫਿਰ ਵੀ ਕੋਈ ਨਾ ਕੋਈ ਡੰਡਾ ਹੈਗਾ, ਉਹ ਆ ਕੇ ਚੈੱਕ ਕਰਦੇ ਆ। ਕਿਤੇ 3 ਮਹੀਨੇ ਚੈੱਕ ਕਰਦੇ, ਕਿਤੇ 6 ਮਹੀਨੇ ਆ ਕੇ ਚੈੱਕ ਕਰਦੇ ਆ। ਸੋ ਚੈਕਿੰਗ ਹੈਗੀ ਆ। ਰੂਲ ਤੇ ਇੰਡੀਆ ਦੇ ਵਿੱਚ ਵੀ ਸੇਮ ਹੋਣਗੇ, ਉੱਥੇ ਵੀ ਇੰਸਪੈਕਟਰ ਹੋਣਗੇ। ਆਪਾਂ ਕਈ ਥਾਵਾਂ ਤੇ ਵੇਖਿਆ ਵੀ ਛਾਪੇ ਪੈਂਦੇ ਆ, ਪਰ ਇਹ ਪਤਾ ਨਹੀਂ ਛਾਪੇ ਪੈਂਦੇ ਫਿਰ ਬੰਦ ਹੋ ਜਾਂਦੇ, ਪਤਾ ਨਹੀਂ ਪੈਸੇ ਚੜ੍ਹਾ ਦਿੰਦੇ, ਛਾਪੇ ਹੀ ਬੰਦ। ਪਰ ਛਾਪਿਆਂ ਨੂੰ ਵੀ ਛੱਡੋ, ਗੱਲ ਆਪਾਂ ਜ਼ਮੀਰ ਦੀ ਕਰਦੇ ਕਿ ਇੰਨਾ ਬੰਦਿਆਂ ਦਾ ਆ ਤੁਸੀਂ ਵਿੱਚ ਜ਼ਹਿਰ ਘੋਲਣ ਦਾ ਜੀ, ਕਿਤੇ ਤੁਸੀਂ ਸ਼ਰੇਆਮ ਹੀ ਸ਼ਰੇਆਮ ਤੁਸੀਂ ਜੂਸ ਬਣਾ ਰਹੇ ਜੇ, ਕਿਤੇ ਆ ਪਾਪੜ ਵੇਲੀਆਂ ਜਾ ਰਹੀਆਂ ਜੀ, ਅੰਮ੍ਰਿਤਸਰ ਦੇ ਪਾਪੜ ਨੇ ਜੀ, ਉੱਥੇ ਪੈਰਾਂ ਦੇ ਉੱਤੇ ਲੈ ਕੇ ਆ ਰਿਹਾ। ਤੇ ਸਾਰੇ ਪਾਸੇ ਹੀ ਇੰਨਾ ਤੇ ਯਾਰ ਜਿਹੜਾ ਬੰਦਾ ਕੋਈ ਕਾਰਖਾਨੇ ਦਾ ਮਾਲਕ ਆ, ਕੋਈ ਏਡੀ ਤਕੜੀ ਹਲਵਾਈ ਦੀ ਦੁਕਾਨ ਆ, ਕਰੋੜਾਂ ਰੁਪਈਏ ਤੁਸੀਂ ਬਣਾਉਂਦੇ ਜੀ, ਲੱਖਾਂ, ਇੰਨੀ ਤੇ ਸ਼ਰਮ ਕਰ ਲਓ ਯਾਰ ਕਿ ਤੁਸੀਂ ਘੱਟੋ ਘੱਟ ਜੇ ਨਕਲੀ ਚੀਜ਼ ਪਨੀਰ ਹੀ ਬਣਾਉਂਦੇ ਤੇ ਹਾਈਜੀਨ ਤੇ ਰੱਖ ਲਓ, ਬਾਕੀ ਸਫਾਈ ਤੇ ਰੱਖ ਲਓ। ਬਾਕੀ ਤੇ ਜਿਹੜੇ ਉਹ ਤੇ ਆਪਣੇ ਹੱਥ ਹੀ ਆ ਨਾ, ਜੇ ਪਿੱਛੋਂ ਪਨੀਰ ਦੀ ਸਪਲਾਈ ਨਹੀਂ ਆ ਰਹੀ ਤੇ ਕੋਈ ਤੁਹਾਨੂੰ ਨਕਲੀ ਬਣਾ ਕੇ ਦੇ ਰਿਹਾ, ਉਹ ਤੇ ਉੱਤੇ ਗੱਲ ਹੋ ਗਈ। ਜਿਹੜੀ ਗੱਲ ਅਸੀਂ ਆਪ ਸਾਡੇ ਹੱਥ 'ਚ ਆ, ਉਹ ਤੇ ਘੱਟੋ ਘੱਟ ਅਸੀਂ ਕਰ ਸਕਦੇ ਹਾਂ ਨਾ। ਪਰ ਹਾਈਜੀਨ ਦਾ ਮੈਂ ਦੇਖਿਆ ਕਿ ਇਹਦੇ ਕਰਕੇ ਸਾਡੀ ਇੰਟਰਨੈਸ਼ਨਲ ਲੈਵਲ ਤੇ ਇੰਨੀ ਕੁ ਬਦਨਾਮੀ ਹੁੰਦੀ ਆ। ਤੁਸੀਂ ਵੇਖੋ ਟਿਕਟੌਕ ਤੇ, ਯੂਟਿਊਬ ਤੇ, ਇੰਸਟਾਗ੍ਰਾਮ ਤੇ, ਹਰ ਪਾਸੇ, ਫੇਸਬੁੱਕ ਤੇ ਇੰਨੀਆਂ ਵੀਡੀਓ ਵਿਖਾਉਂਦੇ ਸਾਡੇ ਗੰਦੇ ਖਾਣਿਆਂ ਦੀਆਂ, ਸਾਡੇ ਗੰਦੀਆਂ ਆਦਤਾਂ ਦੀਆਂ, ਵੀ ਹੱਥ ਤੇ ਬੰਦਾ ਗਲਵ ਤੇ ਪਾ ਲੈਂਦਾ ਨਾ ਯਾਰ ਘੱਟੋ ਘੱਟ। ਉਹੋ ਹੀ ਅਸੀਂ ਉੱਥੇ ਮੱਖੀਆਂ ਬੈਠੀਆਂ, ਇਦਾਂ ਹੀ ਹੱਥ ਅਸੀਂ ਵਿੱਚ ਪਾਉਣੇ ਆ, ਉਦਾਂ ਹੀ ਵਿੱਚ ਦੂਜੀ ਬਾਲਟੀ 'ਚ ਪਾ ਦਿੰਦੇ ਤੇ ਉਦਾਂ ਹੀ ਅਸੀਂ ਗਾਂਹ ਦੇ ਦਿੰਦੇ ਆ। ਤੇ ਉਹ ਹੁਣ ਸਾਰੇ ਲੋਕਾਂ ਦੇ ਵਿੱਚ ਇਹ ਫੈਲਿਆ ਵੀ ਇੰਡੀਆ ਵਰਗਾ ਗੰਦਾ, ਇੰਡੀਆ ਦੇ ਕੰਟਰੀ ਵਰਗਾ ਗੰਦੇ ਲੋਕ ਹੀ ਕਿਤੇ ਹੈ ਨਹੀਂ ਗੇ। ਤੇ ਚਾਰੇ ਪਾਸੇ ਹੁਣ ਇੰਡੀਆ ਹੀ ਛਾਇਆ ਪਿਆ ਵਾ ਬਦਨਾਮੀ ਦੇ ਵਿੱਚ, ਚਾਹੇ ਕੋਈ ਹੋਰ ਕਾਰਨ ਹੋਣ ਜਾਂ ਇਹ ਕਾਰਨ ਹੋਵੇ। ਪਰ ਬੜੇ ਅਫਸੋਸ ਦੀ ਗੱਲ ਆ ਕਿ ਜਿਹੜੀਆਂ ਚੀਜ਼ਾਂ ਸਾਡੇ ਹੱਥ 'ਚ ਆ, ਇਹ ਤਾਂ ਆਪਾਂ ਮਰੀ ਜ਼ਮੀਰ ਵਾਲੀ ਗੱਲ ਹੀ ਕਰਾਂਗੇ ਕਿ ਅਸੀਂ ਇੰਨੇ 'ਚ ਠੀਕ ਆ। ਹੁਣ ਆਪਾਂ, ਮੈਂ ਕਿਸੇ ਖਾਸ ਕਮਿਊਨਿਟੀ ਦਾ ਨਹੀਂ ਕਹਿੰਦਾ, ਪੰਜਾਬ ਦੇ ਵਿੱਚ ਜਿਹੜੇ ਆਪਣਾ ਚੰਗੇ ਭਲੇ, ਆਪਾਂ ਕਹਿੰਦੇ ਵੀ ਭਈਏ ਜਿਹੜੇ ਆ ਜੀ, ਇਹ ਬੜਾ ਗੰਦ ਪਾਉਂਦੇ, ਬਿਲਕੁਲ ਪਾਉਂਦੇ। ਤੁਸੀਂ ਵੇਖੋ ਵੀ ਉਹ ਕਿੱਦਾਂ ਕਿੰਨੀਆਂ ਵੀਡੀਓ ਆਉਂਦੀਆਂ, ਕਿੰਨੀਆਂ ਜ਼ਿਆਦੀਆਂ ਵੀਡੀਓ ਆਉਂਦੀਆਂ ਵੀ ਜਿਹਦੇ 'ਚ ਇਹ ਗੰਦ ਤੁਹਾਨੂੰ ਖਵਾ ਰਹੇ ਆ। ਪਰ ਚੱਕਰ ਇਹ ਆ ਵੀ ਜਿਹੜੇ 50-50, 60-60, 70 ਸਾਲ, 100-100 ਸਾਲ ਤੋਂ ਪੰਜਾਬ ਦੇ ਵਿੱਚ ਹੀ ਬੈਠੇ ਪੰਜਾਬੀ ਦੁਕਾਨਾਂ ਕਰਨ ਦੇ ਕਈ, ਉਹਨਾਂ ਦੀਆਂ ਮਠਿਆਈ ਦੀਆਂ ਦੁਕਾਨਾਂ ਤੇ ਵੀ ਜਾਂ ਹੋਰ ਦੁਕਾਨਾਂ ਤੇ ਛਾਪੇ ਪੈਂਦੇ ਆ, ਚੂਹੇ ਤੇ ਉਹਨਾਂ ਦੇ ਵੀ ਉੱਥੇ ਭੱਜੇ ਫਿਰਦੇ ਆ। ਭਈਏ ਤੇ ਕਹਿ ਸਕਦੇ ਵੀ ਸਾਡੇ ਕੋਲ ਰਿਸੋਰਸਸ ਹੈ ਨਹੀਂ ਜੀ, ਸਾਡੇ ਕੋਲ ਵੱਡਾ, ਜਿੰਨਾ ਕੋਲ ਰਿਸੋਰਸਸ ਹੈਗੇ ਆ, ਤੁਹਾਡੇ ਕੋਲ ਕਿਚਨ ਹੈਗੀ ਪ੍ਰੋਪਰ, ਤੁਹਾਡੇ ਕੋਲ ਸੰਦ ਹੈਗੇ ਨੇ, ਤੁਸੀਂ ਕਾਰੀਗਰ ਰੱਖ ਸਕਦੇ, ਤੁਸੀਂ ਜਗ੍ਹਾ ਲੈ ਸਕਦੇ, ਤੁਸੀਂ ਢੱਕ ਸਕਦੇ ਜੇ, ਤੁਸੀਂ ਫਰੀਜ਼ਰ ਖਰੀਦ ਸਕਦੇ ਜੇ, ਤੁਸੀਂ ਫਰਿੱਜ ਖਰੀਦ ਸਕਦੇ ਜੇ, ਤੇ ਉੱਥੇ ਵੀ ਇੰਨਾ ਤਗੜਾ ਧੋਖਾ। ਤੇ ਮਤਲਬ ਕਿ ਇਨਸਾਨੀਅਤ ਨਾਲ ਧੋਖਾ ਹੈ ਹੀ, ਆਪਣੇ ਨਾਲ ਵੀ ਧੋਖਾ ਹੀ ਆ।
ਵੀ ਜਿਹੜਾ ਤੁਸੀਂ ਇਹੋ ਜਿਹਾ ਕੋਈ ਬੰਦਾ ਪੈਸਾ ਬਣਾਉਂਦਾ, ਉਹ ਦੱਸੋ ਤੁਸੀਂ ਕਿੱਦਾਂ ਪਚਾਓਗੇ? ਜੇ ਅਗਲੇ ਨੂੰ ਤੁਹਾਡੇ ਖਾਣਾ ਨਹੀਂ ਪਚਣਾ ਤੇ ਪਚਣਾ ਤੁਹਾਨੂੰ ਵੀ ਨਹੀਂ ਗਾ ਇਹ। ਪਰ ਇਹ ਬੜੀ ਇੱਕ ਜਿਹੜੀ ਵੱਡੀ ਪ੍ਰੋਬਲਮ ਆ, ਜਿਹਦੇ ਚ I think, I don't know ਕਿ ਸਰਕਾਰ ਇਹਦੇ ਵੱਲ ਧਿਆਨ ਕਿਉਂ ਨਹੀਂ ਦਿੰਦੀ, ਵੀ ਇੰਨਾ ਸਾਰਾ ਕੁਝ ਹੀ ਨਕਲੀ ਬਣੀ ਜਾਂਦਾ ਵਾ, ਸਾਰਾ ਕੁਝ ਹੀ ਨਕਲੀ, ਕਿਉਂਕਿ ਤੁਸੀਂ ਉਹ ਪੂਰਤੀ ਹੋ ਹੀ ਨਹੀਂ ਸਕਦੀ ਨਾ। ਕਈ ਵਾਰੀ ਤਾਂ ਆਪਾਂ ਹਿਸਾਬ ਲਾਈਦਾ, ਇੱਕ ਸ਼ਹਿਰ ਦੇ ਵਿੱਚ ਜਦੋਂ ਵਿਆਹਾਂ ਦਾ ਸੀਜ਼ਨ ਹੁੰਦਾ, ਮੰਨ ਲਓ 100 ਪੈਲਸ, ਆਪਾਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ, 100 ਪੈਲਸ ਆ, 150 ਪੈਲਸ ਆ, ਸਾਰਿਆਂ 'ਚ ਵਿਆਹ ਚੱਲ ਰਹੇ ਨੇ ਇੱਕੋ ਦਿਨ। ਜਿਵੇਂ ਮੰਨ ਲਓ ਕਈ ਵਾਰੀ ਹੁੰਦੇ, ਸਾਰੇ ਪੈਲਸ ਭਰੇ ਹੁੰਦੇ ਆ, ਉਹਦੇ ਵਿੱਚ ਇੰਨਾ ਪਨੀਰ ਕਿੱਥੋਂ ਆਊਗਾ, ਇੰਨਾ ਦਹੀਂ ਕਿੱਥੋਂ ਆਊਗਾ, ਇੰਨਾ ਚਿਕਨ ਕਿੱਥੋਂ ਆਊਗਾ, ਇੰਨਾ ਮਸਾਲੇ ਕਿੱਥੋਂ ਆਉਣਗੇ? ਉਹ ਸਾਰੀਆਂ ਚੀਜ਼ਾਂ ਕਿੱਥੋਂ ਆਉਂਦੀਆਂ? ਫਿਰ ਉਹ ਡੁਪਲੀਕੇਟ ਬਣਦਾ, ਉਹ ਤੇ ਡੁਪਲੀਕੇਟ ਆ ਗਿਆ, ਪਰ ਉਸ ਤੋਂ ਬਾਅਦ ਜਿਹੜੇ ਹਲਵਾਈ ਬਹਿੰਦੇ ਨੇ, ਉਹ ਤੇ ਤੁਹਾਨੂੰ ਜੇ ਤੁਸੀਂ ਪਿੱਛੇ ਜਾ ਕੇ ਵੇਖ ਲਓ ਤੇ ਆਪਾਂ ਤੇ ਹੁਣ ਮਤਲਬ ਤੁਸੀਂ ਖਾ ਹੀ ਨਹੀਂ ਸਕਦੇ ਕੁਛ। ਸੋ ਘੱਟੋ ਘੱਟ ਮੈਨੂੰ ਲੱਗਦਾ ਵੀ ਸਰਕਾਰ ਨੂੰ ਇਹ ਹੋਰ ਕੁਛ ਨਹੀਂ ਕਰਨਾ ਤੇ ਆਹ ਨਿੱਕੇ ਨਿੱਕੀਆਂ ਚੀਜ਼ਾਂ ਸਿਹਤ ਵਾਲੀਆਂ, ਇਹਨਾਂ ਵੱਲ ਤੇ ਸ਼ਾਇਦ ਧਿਆਨ ਦੇਣਾ ਚਾਹੀਦਾ। ਤੇ ਜਿਹੜੇ ਮਾਲਕ ਨੇ ਉਹਨਾਂ ਨੂੰ ਖਾਸ ਕਰਕੇ ਕਿ ਦੱਸੋ ਇੰਨੀ ਮਰੀ ਹੋਈ ਜ਼ਮੀਰ ਦੇ ਨਾਲ ਤੁਸੀਂ ਪੈਸਾ ਕਮਾ ਕੇ, ਜਿੱਥੇ ਤੁਹਾਨੂੰ ਪਤਾ ਲਿਟਰਲੀ ਕਿ ਤੁਸੀਂ ਕੀ ਕਰਨ ਡਏ ਜੇ, ਜਿੱਥੇ ਤੁਸੀਂ ਗਲੇ ਆਲੂ ਚੁੱਕਦੇ ਜੇ, ਗਲੇ ਤੁਸੀਂ ਗੰਢੇ ਚੁੱਕਦੇ ਜੇ, ਗਲੇ ਤੁਸੀਂ ਟਮਾਟਰ ਚੁੱਕਦੇ ਜੇ, ਗਲੀਆਂ ਚੀਜ਼ਾਂ ਚੁੱਕ ਕੇ ਤੁਸੀਂ ਉਹਨਾਂ ਦੇ ਬਣਾ ਕੇ ਤੇ ਸ਼ਾਮ ਨੂੰ ਵੇਚਦੇ ਜੇ, ਤੇ ਦੱਸੋ ਵੀ ਉਹ ਬੰਦਾ, ਤੁਹਾਨੂੰ ਤੇ ਪਤਾ ਨਾ ਘੱਟੋ ਘੱਟ ਕੀ ਹੋ ਰਿਹਾ। ਅਗਲੇ ਨੂੰ ਤਾਂ, ਅਗਲੇ ਤੇ ਮੈਂ ਜਿੱਦਾਂ ਕਹਾਂ ਵੀ ਉਹਨੇ ਤਾਂ ਤੁਹਾਡੇ ਯਕੀਨ ਤੇ ਆਉਣਾ। ਸੋ ਮਾੜੀ ਮੋਟੀ ਜਿਹੜੀ ਆ ਸਾਨੂੰ ਇਹ ਸ਼ਰਮ ਜਿਹੜੀ ਆ ਸਾਰਿਆਂ ਨੂੰ ਕਰਨੀ ਚਾਹੀਦੀ, ਖਾਸ ਕਰਕੇ ਜਿਹੜੇ ਫੂਡ ਇੰਡਸਟਰੀ ਦੇ ਵਿੱਚ।